ਜੀ ਸਰ, ਆਪਣੇ ਬਾਰੇ ਦੱਸ ਦਿਓ।
ਮੈਂ ਰਕੇਸ਼ ਕੁਮਾਰ, ਜਿਮਨਾਸਟਿਕ ਕੋਚ।
ਸਰ, ਅੱਜ ਬੱਚੇ ਕਿੰਨੇ ਮੈਡਲ ਲੈ ਕੇ ਆਏ ਆ? ਕਿੱਥੇ ਖੇਡਣ ਗਏ?
ਸਟੇਟ ਲੈਵਲ ਹੋਈ ਹੈ ਇੱਥੇ, ਸਕੂਲ ਸਟੇਟ, ਔਰ ਉਹਦੇ ਵਿੱਚ 13 ਬੱਚਿਆਂ ਦੀ ਸਿਲੈਕਸ਼ਨ ਹੋਈ ਹੈ ਨੈਸ਼ਨਲ ਵਾਸਤੇ।
ਇਹਦੇ ਵਿੱਚ ਕਿਹਨਾਂ ਦਾ ਸਹਿਯੋਗ ਮੰਨਦੇ ਹੋ?
ਕੋਚਿਸ ਦਾ, ਐਸੋਸੀਏਸ਼ਨ ਦਾ।
ਐਸੋਸੀਏਸ਼ਨ ਵੱਲੋਂ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਬਹੁਤ ਹੀ ਅੱਛਾ।
ਤੇ ਆਉਣ ਵਾਲੇ ਬੱਚਿਆਂ ਦੇ ਕਿਸ ਤਰ੍ਹਾਂ ਫਿਊਚਰ ਕਿਸ ਤਰ੍ਹਾਂ ਦੇਖਦੇ ਹੋ?
ਨੈਸ਼ਨਲ ਲੈਵਲ ਤੇ ਬੱਚੇ ਮੈਡਲ ਲੈ ਕੇ ਆਉਣਗੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰੈਕਟਿਸ ਕਰਵਾਈ ਜਾਂਦੀ ਹੈ?
ਬਹੁਤ ਵਧੀਆ ਪ੍ਰੈਕਟਿਸ ਕਰਾਈ ਜਾ ਰਹੀ ਬੱਚਿਆਂ ਨੂੰ ਟਾਈਮ ਸਿਰ।
ਗੁੱਡ ਮਾਰਨਿੰਗ ਸਾਰਿਆਂ ਨੂੰ। ਮੇਰਾ ਨਾਮ ਕੋਮਲ ਵਰਮਾ, ਜਿਮਨਾਸਟਿਕ ਕੋਚ, ਗੁਰਦਾਸਪੁਰ। ਮੇਰੇ ਟੋਟਲ 13 ਬੱਚੇ ਸਿਲੈਕਟ ਹੋ ਗਏ ਨੈਸ਼ਨਲ ਵਾਸਤੇ। ਸਾਰੀਆਂ ਕੁੜੀਆਂ ਆਲਰਾਊਂਡ ਬੈਸਟ ਜਿਮਨਾਸਟ ਬਣੀਆਂ ਆ ਤੇ ਟੀਮਾਂ ਸਾਰੀਆਂ ਫਸਟ ਆਈਆਂ। ਮੁੰਡੇ ਟੀਮਾਂ ਸਾਰੀਆਂ ਅੰਡਰ 14, 17, 9 ਥਰਡ ਆਈਆਂ। ਓਕੇ, thank.
ਇਹਦੇ ਵਿੱਚ ਕ੍ਰੈਡਿਟ ਕਿਸ ਤਰ੍ਹਾਂ ਮੰਨਦੇ ਹੋ?
ਸਰ, ਸਾਡੀ ਐਸੋਸੀਏਸ਼ਨ ਦਾ ਆਪਣੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪਣੇ ਡੀਐਸਓ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪਣੇ ਪੰਜਾਬ ਸਿੱਖਿਆ ਬੋਰਡ ਦੇ ਜਿਹੜੇ ਅਨੀਤਾ ਮੈਮ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਡਮ, ਐਸੋਸੀਏਸ਼ਨ ਵੱਲੋਂ ਅੱਜ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਐਸੋਸੀਏਸ਼ਨ ਵੱਲੋਂ ਸਰ ਬਹੁਤ ਵਧੀਆ ਸਨਮਾਨਿਤ ਕੀਤਾ। ਹਰ ਵਾਰੀ ਉਹ ਸਨਮਾਨਿਤ ਕਰਦੇ, ਜਦੋਂ ਵੀ ਬੱਚਿਆਂ ਦੇ ਮੈਡਲ ਆਉਂਦੇ, ਜੇ ਨੈਸ਼ਨਲ ਵਾਸਤੇ ਬੱਚੇ ਜਾਂਦੇ, ਉਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੰਦੇ ਆ।
ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਅੱਗੇ ਨੈਸ਼ਨਲ ਵਾਸਤੇ?
ਸਰ, ਅੱਜ ਤੱਕ ਇਹ ਜਿੰਨੇ ਵਾਰੀ ਗਏ ਆ, ਸਰ ਨੇ ਬਹੁਤ ਸਪੋਰਟ ਕੀਤੀ ਹੈ ਤੇ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸੋਨਾਲੀ ਹੈ। ਮੈਂ ਆਰਟਿਸਟਿਕ ਜਿਮਨਾਸਟਿਕ ਦੀ ਪਲੇਅਰ ਹੈ। ਇਸ ਵਾਰ ਮੇਰੇ ਸਟੇਟ ਲੈਵਲ 'ਚ, ਸਕੂਲ ਸਟੇਟ ਵਿੱਚ ਚਾਰ ਮੈਡਲ ਆਏ ਹੈ, ਇੱਕ ਗੋਲਡ ਔਰ ਤਿੰਨ ਬ੍ਰਾਊਨਸ, ਔਰ ਮੈਂ ਇਸ ਵਾਰ ਆਲਰਾਊਂਡਰ ਥਰਡ ਆਈ ਹੈ। ਮੈਂ ਕੋਮਲ ਮੈਮ, ਲਵਲੀ ਮੈਮ ਔਰ ਰਾਕੇਸ਼ ਸਰ ਦਾ ਬਹੁਤ ਬਹੁਤ ਯੋਗਦਾਨ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਲਪੇਸ਼ ਕੁਮਾਰ ਆ। ਮੈਂ ਆਰਟਿਸਟਿਕ ਜਿਮਨਾਸਟਿਕ ਕਰਦਾ। ਮੇਰੇ ਇਸ ਸਾਲ ਸਟੇਟ 'ਚੋਂ ਚਾਰ ਮੈਡਲ ਆਏ ਆ, ਤਿੰਨ ਗੋਲਡ, ਇੱਕ ਬਰਾਊਨਸ, ਤੇ ਮੈਂ ਆਲ ਰਾਊਂਡ ਬੈਸਟ ਜਿਮਨਾਸਟ ਬਣਿਆ। ਤੇ ਇਹਦੇ ਵਿੱਚ ਮੇਰੇ ਕੋਚਿਸ ਦਾ ਬਹੁਤ ਵੱਡਾ ਯੋਗਦਾਨ ਆ, ਜੋ ਕਿ ਰਕੇਸ਼ sir, Lovely ma'am and Komal ma'am. ਮੈਨੂੰ ਬਹੁਤ ਵਧੀਆ ਲੱਗਿਆ। ਹੁਣ ਅੱਗੇ ਮੈਂ ਨੈਸ਼ਨਲ 'ਚ ਵੀ ਜਾਊਂਗਾ।
ਕਿੰਨੇ ਸਾਲ ਤੋਂ ਪ੍ਰੈਕਟਿਸ ਕਰ ਰਹੇ ਹੋ?
10 ਸਾਲ ਹੋ ਗਏ ਮੈਨੂੰ ਇੱਥੇ ਪ੍ਰੈਕਟਿਸ ਕਰਦੇ ਨੂੰ।
ਛੋੜ ਲੈ ਲੈਣਾ।